ਸਤਿ ਸ਼੍ਰੀ ਅਕਾਲ, ਤੁਹਾਡਾ ਸਾਰਿਆਂ ਦਾ Sony Munjal Hayer vlog channel ਵਿੱਚ ਸਵਾਗਤ ਆ ਨਾ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਹੈਗਾ ਸ਼ਨੀਵਾਰ, ਸ਼ਾਮ ਦੇ ਵੱਜ ਚੁੱਕੇ ਆ ਤਕਰੀਬਨ 5:30 ਦਾ ਟਾਈਮ ਆ ਹਨਾ। ਤੇ ਆਪਾਂ ਵਲੌਗ ਸਟਾਰਟ ਕਰਨ ਲੱਗੇ ਅੱਜ ਦਾ ਹਨਾ। ਤੇ ਮੌਸਮ ਊਂ ਤਾਂ ਗਰਮੀ ਹੈਗੀ ਆ, ਪਰ ਹਵਾ ਵਗਦੀ ਆ। ਮੌਸਮ ਇੰਨੀ ਗਰਮੀ ਵੀ ਹੈ ਨਹੀਂ, ਮੌਸਮ ਹੁਣ ਚੇਂਜ ਹੋ ਚੱਲਿਆ ਹਨਾ। ਤੇ ਆਪਾਂ ਦਾਲ ਧਰਤੀ ਆ ਹਨਾ। ਤੇ ਹੁਣ ਅੱਜ ਆਪਣਾ ਬਾਹਰਲੇ ਪਲਾਟ 'ਚ ਥੋੜ੍ਹਾ ਜਿਹਾ ਕੰਮ ਜਿਹਾ ਸੀ, ਆਪਾਂ ਉੱਧਰ ਚੱਲਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ ਬਾਹਰਲੇ ਪਲਾਟ 'ਚ ਆਪਣਾ ਕੀ ਕੰਮ ਸੀ। ਤੇ ਇੱਥੋਂ ਘਰੋਂ ਹੀ ਲੈ ਕੇ ਜਾਣੀ, ਸਪਰੇਅ ਕਰਨ ਵਾਲੀ ਆਪਣੀ ਉੱਧਰ ਥੋੜ੍ਹੀ ਜਿਹੀ। ਆਪਾਂ ਦੇਖਦੇ ਹਾਂ ਆਪਣਾ ਸਮਾਨ ਹੋ ਗਿਆ, ਕਿੱਦਾਂ ਦਾ ਹੋਇਆ, ਸਪਰੇਅ ਕਰ ਦਈਏ ਤੇ ਕੀੜੇ ਕੂੜੇ ਤੋਂ ਆਪਾਂ ਤੁਹਾਨੂੰ ਦਿਖਾਉਂਦੇ, ਚੱਲਦੇ ਹਾਂ ਬਾਹਰਲੇ ਪਲਾਟ 'ਚ। ਕਰਨ ਨੇ ਪਾਉਣੀ ਸੀ ਦਵਾਈ ਹਨਾ। ਦਵਾਈ ਥੋੜ੍ਹੀ ਜਿਹੀ ਆਪਾਂ ਨੂੰ ਮਿਲੀ ਸੀਗੀ, ਜਿਹੜੀ ਕੀੜੇ ਵਾਲੀ ਪਾਉਣੀ ਸੀ ਆਪਾਂ, ਦਵਾਈ ਛਿੜਕਣੀ ਸੀ ਹਨਾ ਬਾਹਰ। ਤੇ ਮਾੜੀ ਜਿਹੀ ਦਵਾਈ ਮਿਲੀ ਸੀ। ਮੈਂ ਉਹਨੂੰ ਕਹੀ ਜਾਂਦੀ ਸੀ ਦਵਾਈ ਹੋਰ ਦੇਖ ਲੈ, ਕਹਿੰਦਾ ਨਹੀਂ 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 ਮੰਮੀ, ਦਵਾਈ ਇੰਨੀ ਕੁ ਆ, ਇੰਨੀ ਕੁ ਪਾਉਣੀ ਆ ਦਵਾਈ। ਮੈਂ ਕਿਹਾ ਇੰਨੀ ਕੁ ਦਵਾਈ ਤਾਂ ਹੈ ਤਾਂ ਵੈਸੇ ਮਾੜੀ ਜਿਹੀ, ਸਰ ਜੂਗਾ। ਫਿਰ ਉਹਨੇ ਲੱਭੀ। ਮੈਂ ਕਿਹਾ ਤੂੰ ਦੇਖ ਨਾਲੇ ਥੱਲੇ ਨਾ ਡੋਲ੍ਹੀਂ ਦਵਾਈ ਮਾੜੀ ਮੋਟੀ, ਕਿਉਂਕਿ ਇੱਥੇ ਬੱਕਰੀਆਂ ਵੀ ਫਿਰਦੀਆਂ, ਦਾਣਾ ਖਾਣ ਆ ਜਾਂਦੀ, ਉੱਤੋਂ ਜੈਕ ਫਿਰਦਾ, ਸੁੰਘਦਾ ਚੱਟਦਾ, ਹੋਰ ਨਾ ਚੱਟ ਲਵੇ ਹਨਾ। ਫਿਰ ਕਰਨ ਨੇ ਦਵਾਈ ਲੱਭੀ, ਕਿਉਂਕਿ ਜੇ ਸਬਜ਼ੀ ਸੁਬਜ਼ੀ ਆਪਾਂ ਮਾੜੀ ਮੋਟੀ ਪਹਿਲਾਂ ਸ਼ੁਰੂ 'ਚ ਕਰਨੀ ਆ, ਉਗਾਉਣੀ ਆ ਹਨਾ, ਮਾੜੀ ਮੋਟੀ ਦਵਾਈ ਆਪਾਂ ਨੂੰ ਕੀੜੇ ਕੂੜੇ ਛਿੜਕਣੀ ਪੈਂਦੀ ਆ। ਜਿਹੜਾ ਬਾਈ ਲਾ ਕੇ ਗਿਆ ਸੀ ਦਵਾਈ, ਉਹਨੇ ਸਾਨੂੰ ਕਿਹਾ ਸੀਗਾ, ਉਹ ਕਹਿੰਦਾ ਭਾਈ ਸਪਰੇਅ ਕਰ ਦਿਓ ਮਾੜੀ ਜਿਹੀ ਕਿ ਨਾ ਕੀੜੇ ਤੋਂ, ਜਿਹੜੀ ਤੁਸੀਂ ਮੇਥੀ ਬੀਜੀ ਆ, ਨਹੀਂ ਚਿੜੀਆਂ ਕੀੜਿਆਂ ਨੇ ਛੱਡਣੀ ਨਹੀਂ ਤੁਹਾਡੀ। ਕਰਨ ਨੂੰ ਦਵਾਈ ਥੋੜ੍ਹੀ ਜਿਹੀ ਮਿਲੀ ਸੀਗੀ, ਇਹ ਖਣੀ ਫਲਾਂ ਵਾਲੀ ਸੀਗੀ ਮੇਰੇ ਖਿਆਲ ਦਵਾਈ। ਮੈਂ ਕਿਹਾ ਚੱਲ ਇਹ ਪਾ ਦੇ। ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਤੂੰ ਦਵਾਈ ਲੈ ਕੇ ਆਇਆ ਸੀ ਤੇ ਡੈਡੀ ਨੇ ਤੈਨੂੰ ਕਿਹਾ ਸੀਗਾ ਦਵਾਈ ਲਿਆਉਣ ਨੂੰ। ਕਹਿੰਦਾ ਉਹ ਮੰਮੀ ਕਿਹੜੀ? ਮੈਂ ਕਿਹਾ ਤੂੰ ਤੇ ਤੇਰਾ ਡੈਡੀ ਲੈ ਕੇ ਤਾਂ ਆਏ ਸੀ ਦਵਾਈ। ਫਿਰ ਉਹਨੇ ਲੱਭੀ, ਕਹਿੰਦਾ ਉਹ ਤਾਂ ਆ ਦੇ। ਮੈਂ ਕਿਹਾ ਬਸ ਇਹ ਦਵਾਈ ਵਿੱਚ ਪਾ, ਇਹ ਕੀੜੇ ਵਾਲੀ ਆ। ਫਿਰ ਕਹਿੰਦਾ ਨਹੀਂ ਨਹੀਂ, ਇਹ ਨਹੀਂ ਹੈਗੀ ਕੀੜੇ ਵਾਲੀ, ਇਹ ਤਾਂ ਹੋਰ ਆ। ਮੈਂ ਕਿਹਾ ਨਹੀਂ, ਇਹੀ ਆ। ਫਿਰ ਦੇਖਣ ਲੱਗ ਗਿਆ। ਮੈਂ ਕਿਹਾ ਦੂਜੀ ਤਾਂ ਤੂੰ ਢੱਕਣ ਲਾ ਕੇ ਸਾਂਭ, ਇਹ ਨਾ ਥੱਲੇ ਸੱਟ ਦੀਂ। ਜੇ ਇਹ ਥੱਲੇ ਡਿੱਗ ਪਈ ਤਾਂ ਮੈਂ ਕਿਹਾ ਬਸ, ਡਰ ਲੱਗਦਾ ਮੁੜ ਕੇ ਹੋਰ ਨਾ ਚੱਟ ਲੈਣ। ਤੇ ਇਹ ਘੰਟਾ ਪੜ੍ਹਨ ਲੱਗ ਗਿਆ, ਕਹਿੰਦਾ ਮੈਂ ਪੜ੍ਹਨਾ ਇਹ ਕਿਹੜੀ ਦਵਾਈ ਆ। ਫਿਰ ਦੂਜੀ ਸ਼ੀਸ਼ੀ ਨਾਲ ਮਿਲਾ ਕੇ ਦੇਖੂਗਾ। ਕਹਿੰਦਾ ਇਹ ਤਾਂ ਦਵਾਈ ਕੀੜੇ ਵਾਲੀ ਆ। ਹਾਂ ਮੰਮੀ, ਦੋਨੇ ਇੱਕੋ ਹੀ ਜਿਹੀਆਂ ਦਵਾਈਆਂ ਹੀ ਕੀੜੇ ਵਾਲੀਆਂ। ਕਿਉਂਕਿ ਕੀੜੇ ਵਾਲੀ ਦਵਾਈ ਆਪਾਂ ਪੱਠਿਆਂ ਤੇ ਕੀੜਾ ਪੈ ਜਾਂਦਾ, ਪੱਠਿਆਂ ਤੇ ਛਿੜਕਦੇ ਆ, ਇਸ ਕਰਕੇ ਆਪਾਂ ਹੁਣ ਦਵਾਈ ਉੱਧਰ ਛਿੜਕਣੀ ਸੀਗੀ। ਦਵਾਈ ਦੀ ਸਮੈਲ ਬਹੁਤ ਜ਼ਿਆਦਾ ਸੀ, ਬਹੁਤ ਤੇਜ਼ ਦਵਾਈ ਸੀ। ਕਰਨ ਦੇ ਪਾਪਾ ਨੇ ਕਹਿ ਕੇ ਗਏ ਸੀ, ਕਹਿੰਦੇ ਜੇ ਦਵਾਈ ਛਿੜਕੀ ਤਾਂ ਕਹਿੰਦੇ ਹੱਥ ਹੁੱਥ ਤੇ ਜਮ੍ਹਾਂ ਨਾ ਡੋਲ੍ਹਿਓ, ਕਹਿੰਦੇ ਦਵਾਈ ਲੜਦੀ ਬਹੁਤ ਆ। ਉਹ ਤਾਂ ਆਪਾਂ ਨੂੰ ਪਤਾ ਕੀਟਨਾਸ਼ਕ ਦਵਾਈ ਉਹ ਬਹੁਤ ਜ਼ਿਆਦਾ ਹੁੰਦੀ ਹੈ, ਜ਼ਿਆਦਾ ਸਖਤ ਹੁੰਦੀ ਹੈ ਨਾ। ਤੇ ਮੈਂ ਕਿਹਾ ਧਿਆਨ ਨਾਲ ਪਾਈਂ ਬਸ, ਸਵਾਰ ਕੇ ਹੋਰ ਨਾ ਥੱਲੇ ਤੁਪਕਾ ਸੱਟ ਦੀਂ। ਤੇ ਪਰ ਵਾਹਵਾ ਬਣ ਗਈ, ਮਾੜਾ ਜਿਹਾ ਤੁਪਕਾ ਪਾਇਆ ਸੀ, ਤੇਜ਼ ਬਹੁਤ ਸੀ ਦਵਾਈ। ਮੈਂ ਕਿਹਾ ਛਿੜਕ ਦੇ ਉੱਧਰ। ਤੇ ਐਂ ਕਰਕੇ ਤੇ ਫਿਰ ਇਹ ਕਰਨ ਨੇ ਦਵਾਈ ਛਿੜਕਣੀ ਸੀਗੀ। ਮੈਂ ਕਿਹਾ ਚੱਲ ਮੈਂ ਛਿੜਕ ਦਿੰਦੀ, ਕਹਿੰਦਾ ਨਹੀਂ ਮੰਮੀ, ਮੈਂ ਹੀ ਛਿੜਕਦਾ, ਤੁਸੀਂ ਰਹਿਣ ਦਿਓ।
ਫਿਰ ਸਾਰੀਆਂ ਦਵਾਈਆਂ ਇਹਨੇ ਤਾਂ ਹੀ ਸਾਂਭਤੀਆਂ ਜਿੱਥੋਂ ਚੱਕੀਆਂ ਸੀਗੀਆਂ। ਇਹ ਵੀ ਦਵਾਈ ਚੱਕ ਕੇ ਸਾਂਭਤੀ ਇਹਨੇ। ਫਿਰ ਆਪਾਂ ਪਾਉਣਾ ਸੀ ਸ਼ੀਸ਼ੀ ਵਿੱਚ ਪਾਣੀ। ਇਹ 'ਚ ਸੇਵੀਆਂ ਜਿਹੀਆਂ ਸੀਗੀਆਂ, ਉਹ ਤਾਂ ਪਾਈਆਂ ਨਹੀਂ, ਉਹ ਫਸਲਾਂ ਤੇ ਛਿੜਕੀ ਦੀਆਂ, ਉਹ ਤਾਂ ਆਪਾਂ ਪਾਈਆਂ ਨਹੀਂ, ਪੱਠਿਆਂ ਪੁੱਠਿਆਂ ਛਿੜਕਣੀ ਪੈਂਦੀ ਆ। ਇੱਥੋਂ ਭਰ ਲਈ ਸ਼ੀਸ਼ੀ ਪਾਣੀ ਦੀ ਆਪਾਂ ਟੂਟੀ ਤੋਂ ਛਿੜਕਣ ਲਈ, ਹਨਾ, ਕਿਉਂਕਿ ਪੰਪ ਤਾਂ ਵੱਡਾ ਸੀਗਾ ਖਰਾਬ, ਦਵਾਈ ਤਾਂ ਆਪਾਂ ਥੋੜ੍ਹੀ ਛਿੜਕਣੀ ਸੀ, ਇਹਦੇ 'ਚ ਵੀ ਦਵਾਈ ਬਚ ਹੀ ਜਾਣੀ ਸੀ ਜਿੰਨੀ ਕੁ, ਹਨਾ। ਤੇ ਕਰਨ ਫਿਰ ਗਿਆ ਇੱਧਰ ਦਵਾਈ ਛਿੜਕਣ। ਮੈਂ ਕਿਹਾ ਹੌਲੀ ਹੌਲੀ ਛਿੜਕੀਂ ਥੱਲੇ। ਕਰਨ ਵਿੱਚ ਵੜ ਕੇ ਛਿੜਕਣ ਲੱਗ ਗਿਆ। ਮੈਂ ਕਿਹਾ ਇੰਨੇ ਨੇੜਿਓਂ ਨਾ ਛਿੜਕ, ਥੋੜ੍ਹਾ ਉੱਚਾ ਹੋ ਕੇ ਖੜ੍ਹਾ ਹੋ ਕੇ ਛਿੜਕ। ਫਿਰ ਮੈਂ ਕਰਨ ਨੂੰ ਕਿਹਾ ਫੁਹਾਰਾ ਉਹਦਾ ਥੋੜ੍ਹਾ ਮੋਟਾ ਕਰ, ਜਿਹਦੇ ਨਾਲ ਪ੍ਰੈਸ਼ਰ ਜਿਹਾ ਜ਼ਿਆਦਾ ਹੋਵੇ, ਦੂਰ ਤੱਕ ਵੱਜ ਜੇ। ਫਿਰ ਇਹਨੇ ਮਸਾਂ ਸੈੱਟ ਕੀਤਾ, ਵਿੱਚ ਵੜ ਕੇ ਛਿੜਕੀ। ਦਵਾਈ ਬਹੁਤ ਜ਼ਿਆਦਾ ਤੇਜ਼ ਸੀਗੀ ਇਹ। ਮੈਂ ਕਿਹਾ ਚੜ੍ਹ ਜੂ, ਪਰ ਜਵਾਕ ਆਖੇ ਕਿੱਥੋਂ ਲੱਗਦਾ, ਕਹਿੰਦਾ ਨਹੀਂ ਮੰਮੀ, ਹੈ ਤਾਂ ਕੀੜੇ ਵਾਲੀ, ਕਹਿੰਦਾ ਮੈਂ ਆਪੇ ਛਿੜਕ ਦਿੰਦਾ। ਸਾਰੀ ਜਿਹੜੀ ਆਪਾਂ ਗੋਭੀ ਗੁੱਭੀ ਲਾਈ ਸੀ, ਉਹ ਤੇ ਵੀ ਛਿੜਕੀ, ਹਨਾ। ਆਪਣਾ ਦੇਖ ਲਓ ਸਮਾਨ, ਉਹ ਤਾਂ ਹਰਾ ਹੋ ਗਿਆ, ਤੋਰੀਆਂ ਹਰੀਆਂ ਹੋ ਗਈਆਂ ਆਪਣੀਆਂ, ਹਨਾ। ਅਸਲ 'ਚ ਤੋਰੀਆਂ ਨਹੀਂ, ਤੋਰੀਆ, ਤੋਰੀਆ ਹਰਾ ਹੋ ਗਿਆ, ਮੇਥੀ ਹਰੀ ਹੋ ਗਈ। ਤੇ ਆਪਣਾ ਉੱਧਰ ਮੇਥੇ ਥੱਲੇ ਆਪਾਂ ਬੀਜੇ ਨਹੀਂ, ਉਹ ਬੀਜਣ ਵਾਲੇ ਆ, ਸਵੇਰੇ ਦੇਖਾਂਗੇ ਟਾਈਮ ਲੱਗਿਆ ਤਾਂ। ਤੇ ਇੱਧਰ ਜਿਹੜੀ ਮੇਥੀ ਸੀਗੀ ਉਹ ਤੇ ਪਾਲਕ ਹੋ ਗਈ, ਪਰ ਥੋੜ੍ਹੇ ਥੋੜ੍ਹੇ ਕੀੜਾ ਖਾਈ ਜਾਂਦਾ ਸੀ, ਉਹ ਕੀੜਾ ਲੱਗ ਜਾਂਦਾ ਹੁੰਦਾ ਨਾ। ਤੇ ਫਿਰ ਮੈਂ ਕਿਹਾ ਸਾਰੀ ਦਵਾਈ ਛਿੜਕ ਹੀ ਦੇ। ਆਹ ਸਾਰੀ ਕਰਨ ਨੇ ਫਿਰ ਛਿੜਕ ਤੀ, ਪੰਪ ਥੋੜ੍ਹਾ ਉੱਚਾ ਕਰਕੇ ਖੜ੍ਹੇ ਹੋ ਕੇ ਨੇ ਛਿੜਕੀ ਦਵਾਈ ਸਾਰੇ ਤੇ, ਵਿੱਚ ਵੜ ਕੇ ਛਿੜਕਣੀ ਪਈ। ਦੂਰੋਂ ਨਹੀਂ ਪ੍ਰੈਸ਼ਰ ਮਾਰੇ, ਦੂਰੋਂ ਪ੍ਰੈਸ਼ਰ ਮਾਰਿਆ ਹੁੰਦਾ ਤਾਂ ਫਿਰ ਛੇਤੀ ਛਿੜਕੀ ਜਾਣੀ ਸੀ ਇਹ ਤੋਂ, ਕਰਨ ਤੋਂ। ਸਾਰੀ ਪਾਲਕ ਤੇ ਆਪਾਂ ਛਿੜਕਤੀ, ਸਾਰੀ ਆਪਣੀ ਬੈਂਗਣੀ ਬੂੰਗਣੀ ਤੇ ਮੈਂ ਸਾਰਿਆਂ ਤੇ ਛਿੜਕਾਤੀ। ਤੇ ਕੇਰਾਂ ਜਿਹੜੀ ਦਵਾਈ ਆ ਰੇਹ ਕੂੜੇ ਤੋਂ ਬਗੈਰ ਤਾਂ ਹੁੰਦੀ ਨਹੀਂ, ਆਪਾਂ ਦੇਸੀ ਰੇਹ ਪਾਇਆ ਸੀ, ਪਰ ਫਿਰ ਵੀ ਆਪਾਂ ਨੂੰ ਕੀੜੇ ਕੂੜੇ ਤੋਂ ਸੀਗੀ ਵੀ ਕੀੜਾ, ਉਹ ਸਾਨੂੰ ਕਿਹਾ ਸੀ ਭਾਈ ਨੇ, ਕਹਿੰਦਾ ਵੀ ਕੀੜਾ ਲੱਗੂਗਾ, ਤੁਸੀਂ ਕੇਰਾਂ ਜਦੋਂ ਨਿੱਕੇ ਨਿੱਕੇ ਹੋ ਗਏ ਹਨਾ ਬੂਟੇ ਇਹ, ਤੇ ਤੁਸੀਂ ਉਦੋਂ ਦਵਾਈ ਛਿੜਕ ਦਿਓ। ਆਪਾਂ ਉਦੋਂ ਦਵਾਈ ਛਿੜਕਤੀ। ਤੇ ਇੱਧਰ ਆਪਾਂ ਮਿਰਚਾਂ ਤੇ ਵੀ ਨਾਲ ਹੀ ਮੈਂ ਤਾਂ ਛਿੜਕਾਤੀ, ਮੈਂ ਕਿਹਾ ਮਿਰਚਾਂ ਤੇ ਵੀ ਕਰ ਹੀ ਦੇ ਕੇਰਾਂ, ਹੁਣ ਤਾਂ ਛਿੜਕਣ ਤਾਂ ਲੱਗਿਆ, ਪੰਪ 'ਚ ਪਾਇਆ ਤਾਂ ਹੈਗਾ। ਆਹ ਗੋਭੀ ਬੀਜੀ ਸੀ ਵੱਟਾਂ ਤੇ, ਸਾਰੀ ਗੋਭੀ ਆਪਣੀ ਵਧੀਆ ਹੋ ਗਈ, ਕੋਈ ਗੋਭੀ ਮਾੜੀ ਨਹੀਂ ਹੋਈ ਆਪਣੀ, ਸਾਰੀ ਵਧੀਆ ਹੋ ਗਈ। ਕਿਉਂਕਿ ਸ਼ਾਮ ਨੂੰ ਲਾਈਏ, ਜੇ ਆਪਾਂ ਸਬਜ਼ੀ ਸ਼ਾਮ ਨੂੰ ਲਾਉਂਦੇ ਆ, ਜਿਵੇਂ ਗੋਭੀ ਜਾਂ ਕੁਛ ਹੋਰ, ਇਹ ਵਧੀਆ ਹਰਾ ਹੋ ਜਾਂਦਾ। ਇਹ ਸ਼ਾਮ ਨੂੰ ਲਾਇਆ ਸੀ ਆਪਾਂ ਸਾਰਾ, ਤੇ ਰਾਤ ਨੂੰ ਫਿਰ ਗੋਭੀ ਜਿੱਦਣ ਆਪਾਂ ਲੈ ਕੇ ਆਂਦੇ ਸੀ, ਉਦੋਂ ਸ਼ਾਮ ਨੂੰ ਹੀ ਲਾਤੀ ਸੀ, ਤੁਹਾਨੂੰ ਦਿਖਾਇਆ ਵੀ ਸੀ ਆਪਾਂ ਬਲੌਗ ਵਿੱਚ। ਤੇ ਵਧੀਆ ਹਰਾ ਹੋ ਗਈ ਗੋਭੀ ਗਾਭੀ, ਹਨਾ। ਤੇ ਇੱਧਰ ਆਪਣੀਆਂ ਮਿਰਚਾਂ, ਮਿਰਚਾਂ ਵੀ ਆਪਣੀਆਂ ਬਹੁਤ ਵਧੀਆ, ਹੁਣ ਤਾਂ ਮਿਰਚਾਂ ਵਾਧੂ ਲੱਗੀਆਂ ਹੋਈਆਂ। ਬੈਂਗਣੀ ਹੁਣ ਲੱਗੀ ਨੀ ਗੀ, ਬੂਟੇ ਬਹੁਤ ਭਾਰੇ ਹੋਏ ਪਏ ਆ। ਪਹਿਲਾਂ ਕਾਣੀ ਲੱਗਦੀ ਸੀ, ਆਪਾਂ ਫਿਰ ਸਪਰੇਅ ਜਿਹੀ ਕੀਤੀ ਸੀ ਕਾਣੀ ਲੱਗਣ ਤੋਂ। ਤੇ ਉਹ ਤਾਂ ਆਪਣਾ ਦੇਸੀ ਰੇਹ ਪਾਇਆ ਹੋਇਆ ਸੀ, ਕਿਉਂਕਿ ਐਤਕੀਂ ਗਰਮੀ ਬਹੁਤ ਸੀ, ਸਬਜ਼ੀ ਲੱਗੀ ਨਹੀਂ, ਸਬਜ਼ੀ ਹੁਣ ਜਾ ਕੇ ਲੱਗਣ ਲੱਗੀ ਆ। ਤੇ ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਐਤਕੀਂ ਪਈ। ਸਾਡੇ ਤੋਰੀਆਂ ਪਿਛਲੀ ਵਾਰ ਇੰਨੀਆਂ ਸੀਗੀਆਂ, ਐਤਕੀਂ ਸਾਡੇ ਕੋਈ ਤੋਰੀ ਨਹੀਂ ਲਈ। ਬੇਲ ਜਮਾਂ ਹੀ ਸੁੱਕੀ ਪਈ ਸੀ। ਇੱਕ ਪਾਣੀ ਦੀ ਕਮਜ਼ੋਰੀ ਸੀਗੀ, ਪਾਣੀ ਘੱਟ ਪੈਂਦਾ ਸੀ, ਕਿਉਂਕਿ ਪੈਪ ਸਾਨੂੰ ਚੱਕ ਕੇ ਲਾਉਣਾ ਪੈਂਦਾ ਸੀ ਪਾਈਪ, ਹਨਾ। ਤੇ ਫਿਰ ਹੁਣ ਅਸੀਂ ਪੱਕਾ ਪਾਈਪ ਫਿੱਟ ਕਰਕੇ ਤਾਂਹੀਓ ਸਾਨੂੰ ਇਹ ਥੋੜ੍ਹੀ ਜਿਹੀ ਮੌਜ ਹੋ ਗਈ ਕਿ ਪਾਣੀ ਜਾਂਦਾ ਸੀ ਵੇਸਟ, ਕਿਉਂਕਿ ਜਿਹੜੀ ਸਾਡੀ ਟੈਂਕੀ ਨੂੰ ਪਾਣੀ ਜਾਂਦਾ, ਅੱਧਾ ਪਾਣੀ ਟੈਂਕੀ ਨੂੰ ਜਾਂਦਾ, ਅੱਧਾ ਪਾਣੀ ਆਉਂਦਾ ਥੱਲੇ।
ਤੇ ਜਦੋਂ ਟੈਂਕੀ ਭਰ ਜਾਂਦੀ ਸੀ, ਸਾਨੂੰ ਅੱਧਾ ਪਾਣੀ ਥੱਲੇ ਚਾਹੀਦਾ ਹੁੰਦਾ ਸੀ, ਪਸ਼ੂ ਪਸ਼ੂ ਨਵਾਉਂਦੇ ਸੀ, ਟੈਂਕੀ ਦਾ ਪਾਣੀ ਵੇਸਟ ਹੋਈ ਜਾਂਦਾ ਸੀਗਾ। ਤੇ ਉਹ ਪਾਣੀ ਫਿਰ ਹੁਣ ਅਸੀਂ ਉਹਦਾ ਪੱਕਾ ਪਾਈਪ ਲਾਤਾ। ਉਹ ਪਾਣੀ ਦਾ ਅਸੀਂ ਪੱਕਾ ਪਾਈਪ ਲਾਤਾ ਤੇ ਫਿਰ ਸਾਨੂੰ ਪਾਣੀ ਦੀ ਹੁਣ ਆਹ ਮੌਜ ਵਾਧੂ ਹੋ ਗਈ ਆ। ਤੇ ਹੁਣ ਸਾਡਾ ਬਸ ਆਹ ਦਵਾਈ ਆਪਾਂ ਸਾਰੀ ਛਿੜਕਤੀ। ਮੈਂ ਨਾਲ ਬੈਗ ਤੇ ਬੈਂਗਣੀ ਬੂੰਗਣੀ ਤੇ ਸਾਰਿਆਂ ਤੇ ਛਿੜਕਾਤੀ। ਮੈਂ ਕਿਹਾ ਬੈਂਗਣੀ ਬੂੰਗਣੀ ਸਾਰਿਆਂ ਤੇ ਛਿੜਕਦੀ ਆ ਦਵਾਈ, ਵੀ ਬੈਂਗਣੀ ਬੂੰਗਣੀ ਭੋਰਾ ਹੋ ਜੂਗੀ, ਹਨਾ। ਤੇ ਐਂ ਕਰਕੇ ਕਰਨ ਨੇ ਛਿੜਕੀ ਦਵਾਈ। ਹੁਣ ਕਰਨ ਨੂੰ ਪੈਣਾ ਸੀ ਨਹਾਉਣਾ, ਕਿਉਂਕਿ ਉਹਨੇ ਦਵਾਈ ਛਿੜਕੀ ਆ। ਦਵਾਈ ਛਿੜਕਣ ਨਾਲ ਫਿਰ ਕੱਪੜਿਆਂ ਤੇ, ਲੱਤਾਂ ਪੈਰਾਂ ਨੂੰ ਮਾੜੀ ਮੋਟੀ ਲੱਗ ਹੀ ਜਾਂਦੀ ਆ। ਤੇ ਮੈਂ ਕਿਹਾ ਪੁੱਤ ਤੂੰ ਵੈਸੇ ਦੂਰੋਂ ਛਿੜਕਣੀ ਸੀ, ਦੂਰੋਂ ਛਿੜਕਦਾ ਖੜ੍ਹਾ ਹੋ ਕੇ ਤਾਂ ਫਿਰ ਜ਼ਿਆਦਾ ਵਧੀਆ ਸੀ, ਹਨਾ। ਪਰ ਫਿਰ ਵੀ ਚੱਲ ਉਹਨੇ ਕਰਨ ਨੇ ਛਿੜਕਤੀ, ਵਿੱਚ ਵੜਨਾ ਹੀ ਪਿਆ ਕਰਨ ਨੂੰ, ਸਾਰੀ ਗਈ ਦਵਾਈ ਛਿੜਕੀ, ਹਨਾ। ਤੇ ਮੈਂ ਕਿਹਾ ਹੁਣ ਸਵਾਰ ਕੇ ਪੁੱਤ ਹੁਣ ਨਹਾ ਲਈਂ। ਸਾਰੇ ਬੈਂਗਣੀ ਬੂੰਗਣੀ ਤੇ ਦੂਰ ਤੱਕ ਸਾਰੀ ਛਿੜਕਤੀ। ਉਹ ਚੀਕੂ ਦੇ ਬੂਟੇ ਤੇ ਵੀ ਛਿੜਕ ਹੀ ਦਿੱਤੀ ਉਹਨੇ, ਵੀ ਚੱਲ ਬੂਟਾ ਹੋ ਜਾਊਗਾ। ਨਾ ਐਤਕੀਂ ਫਲੀਆਂ ਲੱਗੀਆਂ, ਇੰਨੀ ਗਰਮੀ ਸੀਗੀ ਨਾ, ਜਿਹਨੂੰ ਕਹਿੰਦੇ ਆ ਚੌਲੇ ਫਲੀਆਂ, ਉਹ ਵੀ ਨਹੀਂ ਸਾਡੇ ਐਤਕੀਂ ਲੱਗੀਆਂ। ਧੁੱਪ ਸੂਰਜ ਸਿੱਧਾ ਪੈਂਦਾ ਸੀਗਾ, ਨਾਲੇ ਸ਼ਾਮ ਹੋਈ ਪਈ ਆ, ਧੁੱਪ ਸੀਗੀ ਕਰੜੀ ਥੋੜ੍ਹੀ ਜਿਹੀ, ਪਰ ਊਂ ਦਿਨਾਂ ਦਾ ਫਰਕ ਬਹੁਤ ਪਿਆ ਹੋਇਆ ਹੁਣ ਮੌਸਮ ਦਾ। ਤੇ ਦਵਾਈ ਛਿੜਕ ਕੇ ਹੁਣ ਕਰਨ ਆਇਆ ਘਰ ਨੂੰ, ਤੇ ਮੈਂ ਕਰਨ ਨੂੰ ਕਿਹਾ ਦਵਾਈ ਜਿਹੜੀ ਹੈ ਨਾ ਕੋਠੇ ਤੇ ਰੱਖ ਦੀਂ, ਥੱਲੇ ਨਾ ਰੱਖੀਂ ਦਵਾਈ, ਕਿ ਥੱਲੇ ਪਤਾ ਨਹੀਂ ਕੋਈ ਜਾਨਵਰ ਮੂੰਹ ਲਾ ਲਵੇ ਸ਼ੀਸ਼ੀ ਨੂੰ, ਹਨਾ। ਕੋਈ ਜੈਕ ਤਾਂ ਸਾਡਾ ਟਪੂਸੇ ਮਾਰਦਾ ਭੱਜਿਆ ਫਿਰਦਾ। ਕਰਨ ਨੇ ਰੱਖਤੀ ਦਵਾਈ ਕੋਠੇ ਤੇ, ਫਿਰ ਜੈਕ ਲਿਆ ਨਹਾ। ਮੈਂ ਕਿਹਾ ਥੱਲੇ ਉਤਰ ਕੇ ਹੁਣ ਨਹਾ ਲਾ ਪੁੱਤ। ਤੇ ਫਿਰ ਮੈਂ ਵੀ ਆਪਦਾ ਕੰਮ ਧੰਦਾ ਕਰਨ ਲੱਗ ਗਈ। ਆਪਾਂ ਅੱਜ ਆਹ ਦਰੀਆਂ ਧੋਤੀਆਂ ਸੀਗੀਆਂ ਤੇ ਹੱਥੀਂ ਧੋ ਕੇ ਪਾਈਆਂ ਸੀ, ਹਨਾ। ਲੈ ਜਾ, ਡਿੱਗਦੀਆਂ ਤਾਂ ਨਹੀਂ। ਦਰੀਆਂ ਤੇ ਪੂਰੇ ਧੋਤੇ ਸੀ, ਪਤਾ ਧੋਤੀਆਂ ਸੀ ਆਹ ਮੱਛਰਦਾਨੀਆਂ ਪਸ਼ੂਆਂ ਦੀਆਂ, ਜਿਹੜੀਆਂ ਆਪਾਂ ਪਸ਼ੂਆਂ ਨੂੰ, ਹਨਾ, ਲਾਈਆਂ ਸੀਗੀਆਂ, ਹੁਣ ਆਪਾਂ ਦਿੱਤੀਆਂ ਲਾਹ। ਇਹ ਆਪਾਂ ਲਾਹ ਕੇ ਤੇ ਹੁਣ ਦਵਾਂਗੇ ਸਾਂਭ ਕੇ, ਹੁਣ ਮੱਛਰ ਹੁੰਦਾ ਨੀਗਾ, ਇਸ ਕਰਕੇ ਆਪਣਾ ਇਹ ਕੰਮ ਹੋ ਗਿਆ ਫਿਨਿਸ਼। ਨਿੱਤ ਨਵਾਂ ਕੋਈ ਨਾ ਕੋਈ ਕੰਮ ਹੁੰਦਾ ਏ। ਤੇ ਬਸ ਹੁਣ ਕਰਨ ਮੈਨੂੰ ਅੱਜ ਕਹਿੰਦਾ ਮੇਰੇ ਨਾਲ ਬਸ ਤੂੰ ਚਿੜੀ ਬੱਲਾ ਖੇਡ। ਮੈਂ ਕਿਹਾ ਮੇਰੇ ਕੋਲ ਟਾਈਮ ਹੈ ਨੀਗਾ, ਹੁਣ ਦੇਖਦੀ ਆ ਜੇ ਟਾਈਮ ਹੋਇਆ ਤਾਂ। ਤੇ ਆਪਾਂ ਦਈਏ ਸਾਂਭ।
ਮੇਨ ਬੰਦਾ ਜੀ ਸਾਡੇ ਘਰ ਦਾ, ਜੈਕ ਮਿਸ਼ਰਾ।
ਹੱਥੀਂ ਚੁੱਲ੍ਹਿਆਂ ਤੇ ਕੰਮ ਕਰ ਕਰ ਪੱਕੇ ਪਏ ਆ। ਦਾਲ ਆਪਣੀ ਬਿਲਕੁਲ ਰਿੱਝੀ ਪਈ ਆ। ਤੇ ਪਸ਼ੂਆਂ ਲਈ ਦੇ ਦੂੰ ਤਾਂ ਪਸ਼ੂਆਂ ਦਾ ਸਾਰਾ ਕੰਮ ਕੇਰਾਂ ਆਪਾਂ ਦਿੱਤਾ ਨਿਬੇੜ।
ਤੇ ਪਸ਼ੂਆਂ ਦਾ ਕਿਹੜਾ ਸਾਰਾ ਕੰਮ ਨਿਬੇੜਤਾ, ਪਾਣੀ ਦਿੱਤਾ ਦਿਖਾ। ਆਹ ਢੇਰੀ ਆ ਪੱਤਿਆਂ ਪੁੱਤਿਆਂ ਦੀ, ਜਿਹੜਾ ਆਪਾਂ ਧੂਣਾ ਲਾਉਣਾ ਹੈ ਰਾਤ ਨੂੰ, ਹਨਾ। ਉਹ ਪਾਣੀ ਉਹਨੇ ਪੀ ਲਿਆ ਕੱਚੀ ਨੇ। ਇਹਦਾ ਪਾਣੀ ਪੂਣੀ ਦਾ ਆਪਣਾ ਕੰਮ ਹੋ ਗਿਆ।
ਪਾਣੀ ਵੇਸਟ।
ਪਾਣੀ ਤਾਂ ਡੋਲਣਾ ਹੀ ਹੈ ਵਾਧੂ।
ਐ ਨਹੀਂ ਹੈਗਾ ਬਈ ਇਹ ਬੂਟਿਆਂ ਨੂੰ ਪਾ ਦਈਏ।
ਹੁਣ ਡੋਲਤਾ ਆਪਾਂ। ਤੇ ਹੁਣ ਤੇ ਮੈਂ ਸੌਦਾ ਸਾਂਭਣ ਵਾਲਾ ਪਿਆ, ਮੈਂ ਤੁਹਾਨੂੰ ਦਿਖਾਉਂਦੀ ਹਾਂ। ਸੌਦਾ ਸਾਂਭ ਗਿਆ ਸੌਦਾ ਕਿ ਹੁਣ ਪਹਿਲਾਂ ਖੇਲਣਾ
ਸਾਂਭ ਦੇ।
ਹੈ?
ਸਾਂਭ ਦੇ।
ਚੱਲ ਠੀਕ ਆ, ਫਿਰ ਸਾਂਭ ਦਿੰਦੀ। ਆਹ ਹੈਗੀ ਸ਼ੱਕਰ, ਆਹ ਵਾਲੀ ਬੋਰੀ ਸ਼ੱਕਰ ਲੈਣੀ ਤਾਂ ਖਾਲੀ ਹੈ, ਤਾਂ ਪਸ਼ੂਆਂ ਨੂੰ ਝਾੜ ਦਈਏ, ਹਨਾ।
ਸਟਾਰਟ।
ਸ਼ੱਕਰ ਇਹ ਤਾਂ ਅਸੀਂ ਖੰਡ ਨਹੀਂ ਯੂਜ਼ ਕਰਦੇ, ਅਸੀਂ ਜ਼ਿਆਦਾ ਸ਼ੱਕਰ ਹੀ ਯੂਜ਼ ਕਰਦੇ ਹਾਂ।
ਸ਼ੱਕਰ ਵੱਧ ਟਾਈਮ ਕੱਢ ਜਾਂਦੀ ਹੈ।
ਨਹੀਂ, ਸ਼ੱਕਰ ਵੱਧ ਨਹੀਂ, 10 ਕਿਲੋ ਲੱਗ ਜਾਂਦੀ ਮਹੀਨੇ ਦੀ ਸ਼ੱਕਰ।
ਨਹੀਂ, ਕੰਮ ਵੱਧ ਆ ਜਾਂਦੀ ਹੈ।
ਹੈਂ?
ਕੰਮ ਵੱਧ ਆ ਜਾਂਦੀ ਹੈ।
ਨਹੀਂ, ਸ਼ੱਕਰ ਵੈਸੇ ਮਿੱਠੇ ਨਾਲੋਂ ਸ਼ੱਕਰ ਵਧੀਆ। ਸ਼ੱਕਰ ਆਈ ਅਸੀਂ ਰੱਖ ਦੇਣੀ ਸਣੇ ਬੋਰੀ ਵਿੱਚ ਪੀਪੇ ਦੇ। ਸ਼ੱਕਰ ਆਈ ਰੱਖ ਦੇਣੀ ਜੀ, 10 ਕਿਲੋ ਸ਼ੱਕਰ ਨਾਲ ਸਾਡਾ ਮਹੀਨਾ ਲੰਘ ਜਾਂਦਾ। ਤੇ ਆਹ ਆਪਣੀ ਇੱਕ ਪਹਿਲੀ ਵਾਲੀ ਬੋਰੀ
ਇਹ ਬਾਅਦ ਚ ਬਾਹਾਂ ਝਾੜ ਦਾਂਗੇ।
ਬਾਅਦ ਚ ਝਾੜ ਦੇ, ਤਾਂ ਫਿਰ ਇੱਧਰ ਸੌਦਾ ਸਾਂਭਦੇ।
ਇਹ ਹੈਗੀ ਸਾਡਾ ਸੌਦਾ।
ਜਿਹੜਾ ਖੰਡ ਹੈ ਵੀ ਤੇ
ਇਹ ਖੰਡ,
ਆਹ ਬਾਥਰੂਮ ਚ ਰੱਖਣ ਵਾਲਾ ਹੱਥ।
ਹਾਰਪਿਕ, ਆਹ ਖੰਡ ਇਹ ਪਹਿਲੇ ਪਾਸੇ ਕਰਦੀ ਹੈ।
ਖੰਡ ਇਹ ਅੱਧੇ ਡੱਬੇ ਚ ਪਾ ਦਿੰਦੇ ਆ, ਪੀਪੇ ਚ ਪਾਉਂਦੇ ਆ ਸਮਾਨ।
ਸੌਦਾ ਥੋੜਾ ਹੀ ਆ।
ਨਾਲ ਲਿਫਾਫੇ ਚ ਵੀ ਪਿਆ ਹਲੇ।
ਆਹ ਲਿਫਾਫੇ ਮਾੜਾ ਮੋਟਾ ਹੀ ਪਿਆ।
ਆਹ ਆਪਣੇ ਸਰਫ ਪੀਪੇ ਚ ਪਾ ਕੇ ਰੱਖ ਲਈਦਾ, ਘਿਓ, ਨਹਾਉਣ ਵਾਲਾ ਸਾਬਣ, ਚਾਹ ਪੱਤੀ। ਯਾਨੀ ਕਿ ਮਹਿੰਗਾਈ ਦੇਖ ਲਓ ਕਿੰਨੀ ਹੋ ਗਈ।
ਨੂਣ ਦਾ ਇੱਕ ਹੋਰ ਪੈਕਟ,
ਦੋ ਪੈਕਟ ਲਿਆਂਦੇ ਸਿਰਫ। ਇਹ 'ਚ ਤਾਂ ਚੌਲ ਆ, ਹਨਾ।
ਇੱਕ ਆ ਵੈਮ।
ਬੈਮਾ ਉਧਰ ਵੀ ਪਿਆ ਸੌਦਾ ਥੋੜਾ ਜਿਹਾ। ਆਹ ਕਾਲੀਨ ਤਾਂ ਮੋੜ ਕੇ ਆਉਣ ਵਾਲਾ
ਇਹ ਮੈਂ ਗਲਤੀ ਨਾਲ ਲੈ ਆਇਆ ਸੀ। ਕਿਆ ਕੁਛ ਹੋਰ ਸੀ, ਲੈ ਕੁਛ ਹੋਰ ਆਇਆ।
ਹੈਂ।
ਮੈਂ ਕਿਹਾ ਕੁਛ ਹੋਰ ਸੀ, ਲੈ ਕੁਛ ਹੋਰ ਆਇਆ।
ਤੇ ਹੋਰ ਆਹ 'ਚ ਹੈਗਾ ਬੇਕਿੰਗ ਸੋਡਾ, ਮਿੱਠਾ ਸੋਡਾ ਤੇ ਆਪਣਾ ਮੱਕੀ ਦਾ ਆਟਾ। ਇਹ ਵੀ ਆਪਾਂ ਪੀਪੇ 'ਚ ਪਾ ਦਿੰਦੇ ਤੇ ਅੱਡ ਪਾ ਦਿੰਦੀ ਆ ਪੀਪੇ 'ਚ ਨਾ ਚੌਲ।
ਇਹ ਅਲੱਗ ਪਾ ਦਾਂਗੇ। ਚਲ ਇਹ ਵੀ ਅਲੱਗ ਹੀ ਹੋਣਗੇ।
ਮੈਂ ਦੇਖਦੀ ਹਾਂ ਕੋਈ ਡੱਬਾ ਖਾਲੀ ਆ, ਇੰਨਾ ਸੌਦਾ ਇਹਦੇ 'ਚ ਪਾਤਾ, ਹਨਾ।
ਹੂੰ।
ਡੱਬਾ ਵੀ ਖਾ ਲਿਆ।
ਪਿੱਛੇ।
ਤੇ ਆਹ ਹੈਗਾ ਨਮਕੀਨ ਦਲੀਆ ਤੇ ਆਹ ਹੈਗਾ ਖਿਚੜੀ। ਇਹ ਸਾਡੇ ਇੱਥੇ ਮਿਲਦਾ ਏ ਬੱਚੀ ਨੂੰ, ਕੁੜੀ ਨੂੰ, ਉਹ ਆਪਾਂ ਵਾਧੂ ਹੁੰਦਾ ਦੇ ਦਿੰਦੇ ਆ ਵੀ ਤੁਹਾਨੂੰ ਖਿਚੜੀ ਬਹੁਤ ਸਵਾਦ ਲੱਗਦੀ, ਬਹੁਤ ਵਧੀਆ ਬਣਦੀ ਆ। ਤੇ ਆਹ ਨਮਕੀਨ ਦਲੀਆ ਵੀ ਬਣਾਉਂਦੇ ਹੁੰਦੇ ਆਪਾਂ, ਹਨਾ। ਆਹ ਮੇਰੇ ਲਿਫਾਫੇ ਪਾਪਾ, ਮੈਂ ਲਿਫਾਫੇ ਵੇਸਟ ਨਹੀਂ ਕਰਦੀ, ਲਿਫਾਫੇ ਮੈਂ ਬੋਰੀ ਲਾ ਲੈਂਦੀ ਆ ਜਾਂ ਫਿਰ ਇੱਕ ਝੋਲਾ ਮੇਰਾ ਉਹ ਭਰਿਆ ਪਿਆ ਤਾਂ।
ਤੇ ਆਏ ਮੈਂ ਸਮਾਨ ਇਹ ਸਾਂਭ ਕੇ ਰੱਖਦੀ ਆ। ਆਪਾਂ ਸਾਰਾ ਸਮਾਨ
ਇਹ ਜੀ ਫਿਰ ਲਫਾਫੇ ਦਾਣਾ ਪਾਉਣਾ ਕਰਨ ਨੂੰ ਕੰਮ ਆਉਂਦੇ ਆ।
ਆਪਾਂ ਲਿਫਾਫਾ ਲਫੂਫਾ ਕੋਈ ਨਹੀਂ ਵਾਧੂ ਰੱਖੀਦਾ, ਆਪਾਂ ਸਾਰੇ ਸਾਂਭ ਕੇ ਰੱਖੀਦੇ। ਇਹਨੂੰ ਮੈਂ ਡੱਬੇ 'ਚ ਪਾ ਦਿੰਦੀ ਆ ਚੌਲਾਂ ਨੂੰ ਤੇ ਦੂਜੇ ਡੱਬੇ 'ਚ ਕੱਢ ਦੂੰ। ਤੇ ਆਪਣਾ ਸੌਦਾ ਹੋ ਗਿਆ ਸਾਂਭਿਆ, ਕਿ ਮਹਿੰਗਾਈ ਬਹੁਤ ਆ। ਇੰਨਾ ਕੁ ਸੌਦਾ ਹੀ ਘੱਟੋ ਘੱਟ 3000 3500 ਦਾ ਆਇਆ।
ਚੱਲ ਆਏ ਬੈਡਮਿੰਟਨ ਖੇਡੀ।
ਬੈਡਮਿੰਟਨ ਖੇਡਣਾ?
ਹਾਂ।
ਹੁਣ?
ਹਾਂ।
ਇੱਕ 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 ਮੈਚ ਹੀ ਲਾਉਣਾ।
ਚੰਗਾ।
ਚੱਲ ਮੈਂ ਫਿਰ ਮੁੜ ਕੇ ਧਾਰਾਂ ਚੋਣੀ। ਚੱਲ।
ਸਟਾਰਟ ਕਰਤੀ ਭਾਈ ਇਹ।
ਕੋਈ ਨਾ, ਉਹਦੇ ਕੱਟ ਦਾਂਗੇ।
ਉਹ ਸਟੈਂਡ ਤੇ ਖੜਾਇਆ ਤਾਂ ਤੁਹਾਨੂੰ ਆਏ ਕਿਹਾ ਸੀ ਸਟਾਰਟ ਕਰਤੀ ਵੀ ਪਤਾ ਹੀ ਲੱਗਦਾ ਹੁੰਦਾ ਸੀਗਾ ਬੰਦੇ ਨੂੰ, ਹੁਣ ਖੇਡਣ ਲੱਗੇ। ਚਲੋ।
ਇੱਧਰ ਫਿਰ ਆਉਂਦੀ ਹੋਈ ਤੂੰ ਪਾਉਂਦੀ।
ਪਹਿਲੀ ਵਾਰ ਚ ਹੀ ਆਊਟ, ਦੂਜੇ ਚ ਵੀ ਆਊਟ। ਆ ਦਰਖਤ ਆਉਂਦਾ ਨਹੀਂ, ਇਹਦਾ ਹੀ ਡਾ ਦਿੰਦੇ।
ਤੂੰ ਹੁਣ।
ਹੁਣ ਮੈਂ ਆਊਟ। ਇਹ ਫੜ ਖੇਡਿਆ ਇਹਨਾਂ ਹਿਸਾਬ ਹੈ ਨਹੀਂ। ਹੁਣ ਮੰਮੀ ਆਊਟ। ਹੁਣ ਪਤਾ ਹੀ ਨਹੀਂ ਬੰਦਾ ਹੈ ਨਹੀਂ ਉੱਧਰ ਉੱਧਰ ਮਾਰੀ ਜਾਂਦੇ ਆ।
ਲੈ ਤੂੰ ਥੱਲੇ ਨੂੰ ਮਾਰੀ ਆ।
ਚਿੜੀ ਖਰਾਬ ਆ।
ਚਿੜੀ ਨੂੰ ਵੀ ਲਿਆਉਣੀ।
ਹੁਣ ਉੱਪਰੋਂ ਦੀ।
ਹਾਏ ਹਾਏ, ਹਾਸਾ ਹੀ ਆਉਂਦਾ ਤਾਂ ਅੱਜ।
ਫਿਰ ਤੋਂ।
ਇੱਕ ਵੀ ਸ਼ਾਟ ਨਹੀਂ ਲੱਗਿਆ। ਚਿੜੀ ਦਾ ਫੜ ਵੀ।
ਚਿੜੀ ਦਾ ਫਰ ਉੱਡ ਗਿਆ ਏ। ਉਹ ਚਿੜੀ ਵੀ ਖਾਉ ਨਹੀਂ, ਚਿੜੀ ਉੱਡਦੀ।
ਨਹੀਂ। ਲੈ ਉੱਧਰ ਕਿੱਧਰ ਆ? ਹੱਦ ਆ ਤੇਰੀ।
ਚਿੜੀ ਕੰਧੋਂ ਪਾਰ।
ਨਹੀਂ, ਚਿੜੀ ਦੇ ਫਾਰ ਹੀ ਟੁੱਟ ਗਈ।
ਨਹੀਂ, ਚਿੜੀ ਦੇ ਫਰ ਟੁੱਟ ਕੇ ਚਿੜੀ ਬੀੜ ਜਾਂਦੀ ਆ। ਹੁਣ ਬੰਦਾ ਮੈਂ ਆਊਟ। ਮਗਰ ਹੋ ਜਾਓ।
ਕੋਲੋਂ ਹੀ ਵੱਜੀ।
ਮੰਮੀ ਤਾਂ ਕੋਲੋਂ ਨਹੀਂ ਵੱਜੀ ਏ। ਕਿੱਦਾਂ ਮਾਰੀ ਜਾਂਦੀ ਹੈ ਮੰਮੀ? ਮਗਰ ਹੋਇਆ ਇਹਦਾ।
ਮੈਂ ਮਗਰੇ ਡੈਕੂ, ਮੈਂ ਮਗਰੇ ਡੈਕੂ। ਬਚ ਗਈ।
ਬਚ ਗਈ, ਬਾਉਂਡਰੀ ਪਾਰ। ਅਜੀ ਖੜਾ ਤਾਂ ਲਈ ਸੀ। ਆ ਕੈਮਰੇ 'ਚ ਕੀ ਪਤਾ ਆਈ ਨਾ ਹੋਵੇ। ਹੁਣ ਬੱਕਰੀ ਵਾਲੇ ਪਾਸੇ ਜਾਂਦੀ ਏ। ਪਹਿਲਾਂ ਐਂ ਮਰੇ, ਪਹਿਲਾਂ ਐਂ ਚੱਕੀ ਦੀ ਤਾਂ ਨੂੰ।
ਉਹਦੇ ਤੇ ਤਾਂ ਜਾਂਦੇ।
ਖੇਡਣਾ ਸਾਰਾ ਸਾਰਾ ਵਿਹੜਾ ਹੀ, ਸਾਰਾ ਵਿਹੜਾ ਹੀ ਕੰਜਦਾ।
ਚਾਰ ਦਿਨ ਚਾਹੀਦੇ ਅਸਲ, ਚਾਰ ਦਿਨ ਮਗਰ ਹੋਏ।
ਲੈ
ਹੋਰ
ਲੈ, ਲੱਗਾ ਮਾਰੀ।
ਸਿੱਧੀ ਸੀ ਬਈ, ਪਰ ਮੈਂ ਟੇਢੀ ਮਾਰ ਲਈ ਤੇ ਫਸ ਗਈ।
ਲੈ, ਕੋਲੇ ਆ ਕੇ ਨੀ ਵੱਜੀ।
ਖੋਲਾ ਨਹੀਂ ਵੱਜੀ ਮਾਰ। ਹੁਣ ਮੈਂ ਦੂਰ ਸੀ। ਯਾਹ ਮਾਮੇ ਫੇਰ ਆਊਟ। ਚਿੜੀ ਜਿਹੜਾ ਹਮੇਸ਼ਾ ਮਾਰਦੀ ਸੀ ਬਿਖਰ ਗਈ।
ਹੈ,
ਚਿੜੀ ਕਾਮਯਾਬ, ਚਿੜੀ ਨਵੀਂ ਲੈ ਕੇ ਆਉਣ ਵਾਲੇ ਮਿੱਤਰੋ।
ਹਾਏ ਹਾਏ,
ਸਾਡਾ ਜੈਕ ਸਾਨੂੰ
ਚਿੜੀ ਤਾਂ ਆ ਗਈ।
ਪਰ ਚਿੜੀ ਲਾ ਦਿੰਦੇ ਆ। ਸਾਡਾ ਜੈਕ ਤੇਰੇ ਬਹੂ।
ਲੋ, ਚੱਲ, ਚਿੜੀ ਦੁਬਾਰਾ ਲਿਆਉਣ ਵਾਲੀ ਆ।
ਚਿੜੀ ਨਵੀਂ ਲੈ ਕੇ ਆਉਂਗਾ। ਆ ਦਿਖਾਉਂ,
ਲੈ,
ਚਿੜੀ ਥੱਲੇ ਹੀ ਆਂਦੀ ਆ।
ਤੇ ਫਲ ਤਾਂ ਹੈ ਨਹੀਂ ਵਿਚਾਰੀ ਦੇ।
ਸਿਰੋਪਾ। ਹੁਣ ਸੀਰੀਅਸ ਸੀਰੀਅਸ ਹੋ ਗਈ ਯਾਰ। 12 ਪੁਆਇੰਟ ਨਹੀਂ
ਬਸ ਹੁਣ ਕਟਿੰਗ ਕਰ ਦੇ ਮੈਂ।
ਨਹੀਂ ਆ ਯਾਰ, ਤੁਹਾਨੂੰ ਸਵਾਲ ਆਉਂਦਾ ਕੋਈ। ਚੱਲ ਕਟਿੰਗ ਕਰ ਲਈ।
ਬਿਲਕੁਲ ਹਾਂ।
ਬਾਏ ਬਾਏ ਕਰ ਦੇ, ਐਂਡ ਕਰ ਦੇ ਬਲੌਗ।
ਨਹੀਂ ਹਲੇ।
ਕਰ ਦੇ ਬਲੌਗ ਐਂਡ।
ਹਾਂਜੀ ਦੋਸਤੋ, ਅੱਜ ਦੇ ਵਲੌਗ ਦਾ ਆਪਾਂ ਇੱਥੇ ਹੀ ਐਂਡ ਕਰਦੇ ਹਾਂ। ਮੈਚ ਖੇਡ ਕੇ ਗਏ ਥੱਕ ਤੇ ਹੁਣ ਚੋਣੀਆਂ ਧਾਰਾਂ, ਤੜਕਾ ਲਾਉਣਾ ਤੇ ਮੱਛਰਦਾਨੀਆਂ ਸਾਂਭਣ ਵਾਲੀਆਂ ਪਈਆਂ। ਮਿਲਦੇ ਆ ਸਵੇਰੇ ਨਵੇਂ ਬਲੌਗ ਨਾਲ। ਜੇ ਸਾਡੇ ਚੈਨਲ ਤੇ ਨਵੇਂ ਆ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਸਾਡੀਆਂ ਵੀਡੀਓ ਦੇਖਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਹੋਰ ਕੁਛ ਨਹੀਂ ਸੀ ਕਹਿਣਾ। ਧੰਨਵਾਦ, ਬਾਏ ਬਾਏ।